ਬੱਚੇ ਨੇ ਉਹਨਾਂ ਨੂੰ ਨਾ ਦਿੱਤੀ ਜਾਵੇ ਇੱਦਾਂ ਦੀ ਚੀਜ਼, ਕਿਉਂਕਿ ਜੇ ਕੱਲ੍ਹ ਨੂੰ ਕੋਈ ਜ਼ਿੰਦਗੀ ਦਾ ਨਵਾਂ ਨਵਾਂ ਨੁਕਸਾਨ ਹੋ ਜਾਂਦਾ ਤਾਂ ਪਰਿਵਾਰ ਦਾ ਹੀ ਹੁੰਦਾ, ਇਹ 'ਚ ਪੁਲਿਸ ਤਾਂ ਕੁਝ ਕਰ ਵੀ ਨਹੀਂ ਸਕਦੀ।
ਇੱਕ ਤਰੀਕ ਤੋਂ ਬਾਅਦ ਕੋਈ ਵੀ ਜਿਹੜਾ ਨਾਬਾਲਗ ਜਿਹੜਾ ਚਾਲਕ ਆ, ਉਹਨੂੰ ਆਪਣਾ ਕੋਈ ਵੀ ਵਹੀਕਲ ਨਾ ਦਿੱਤਾ ਜਾਵੇ, ਨਹੀਂ ਤਾਂ ਉਹਨਾਂ ਦੇ ਪੇਰੈਂਟਸ ਦੇ ਖਿਲਾਫ ਜਾਂ ਮਾਲਕ ਦੇ ਖਿਲਾਫ ਕਾਰਵਾਈ।
ਟੀਵੀ ਦੇਖ ਰਹੇ ਹੋ ਤੁਸੀਂ। ਇੱਕ ਤਰੀਕ ਤੋਂ ਜਿਹੜੇ ਟ੍ਰੈਫਿਕ ਨੂੰ ਲੈ ਕੇ ਨਵੇਂ ਰੂਲ ਜਿਹੜੇ ਪਾਸ ਹੋਏ ਨੇ, ਉਸ ਨੂੰ ਲੈ ਕੇ ਅੱਜ ਅਸੀਂ ਟ੍ਰੈਫਿਕ ਜ਼ੋਨ ਟੂ ਦੇ ਜਿਹੜੇ ਏਸੀਪੀ ਨੇ ਗੁਰਪ੍ਰੀਤ ਸਿੰਘ ਸਿੱਧੂ, ਅੱਜ ਉਹਨਾਂ ਕੋਲੇ ਪਹੁੰਚੇ ਆ। ਉਹਨਾਂ ਨਾਲ ਗੱਲਬਾਤ ਕਰਾਂਗੇ ਕਿ ਜਿਹੜੇ ਕਾਨੂੰਨ ਨੇ, ਕੀ ਇਹਦੇ 'ਚ ਜਿਹੜੇ ਮਾਪੇ ਨੇ, ਜਿਹੜੇ ਬੱਚਿਆਂ ਦੇ, ਜਿਹੜੇ ਨਾਬਾਲਗ ਬੱਚੇ ਨੇ, ਉਹਨਾਂ ਦੇ ਮਾਪੇ ਜਿਹੜੇ ਉਹਨਾਂ ਨੂੰ ਵਹੀਕਲ ਦੇ ਦਿੰਦੇ ਨੇ, ਉਹ ਕਿੰਨੇ ਕੁ ਸੇਫ ਨੇ ਤੇ ਕਿੰਨੀ ਕੁ ਹੁਣ ਉਹਨਾਂ ਤੇ ਜਿਹੜੀ ਆ ਸਖਤਾਈ ਕੀਤੀ ਜਾਊਗੀ। ਸਾਡੇ ਨਾਲ ਨੇ, ਗੱਲਬਾਤ ਕਰ ਲੈਂਦੇ ਹਾਂ ਉਹਨਾਂ ਦੇ ਨਾਲ। ਸਰ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਸਰ, ਕੀ ਕਹੋਗੇ, ਅ, ਨਵਾਂ ਕਾਨੂੰਨ ਆ ਗਿਆ, ਇੱਕ ਤਰੀਕ ਤੋਂ ਲਾਗੂ ਵੀ ਹੋ ਜਾਣਾ, ਕੀ ਲੱਗਦਾ ਕਿ ਜਿਹੜੇ ਪੇਰੈਂਟਸ ਨੇ ਬੱਚਿਆਂ ਦੇ, ਉਹ ਇਸ ਚੀਜ਼ ਨੂੰ ਸੀਰੀਅਸ ਲੈਣਗੇ ਤੇ ਇਹਦੇ ਤੇ ਜਿਹੜਾ ਵਰਕ ਕਰਨਗੇ?
ਹਾਂਜੀ, ਇਹ ਜਿਹੜਾ ਅਸੀਂ ਚੱਲ ਰਹੀ ਮੁਹਿੰਮ ਅਠਾਰਾਂ ਸਾਲ ਤੋਂ ਜਿਹੜੇ, ਪਹਿਲਾਂ ਮੈਂ ਦੱਸ ਦਿਆਂ ਕੀ ਆ, ਅਠਾਰਾਂ ਸਾਲ ਤੋਂ ਜਿਹੜੇ ਛੋਟੀ ਉਮਰ ਦੇ ਜਿਹੜੇ ਚਾਲਕ ਆ, ਉਹ ਕੋਈ ਵੀ ਕਿਸੇ ਕਿਸਮ ਦਾ ਵਹੀਕਲ ਜਿਹੜਾ ਨਹੀਂ ਉਹ ਚਲਾ ਸਕਦੇ। ਜੇ ਉਹ ਚਲਾਉਂਦੇ ਆ ਅਤੇ ਦੌਰਾਨੇ ਚੈਕਿੰਗ ਜਾਂ ਸਾਡੇ ਪੁਲਿਸ ਜਾਂ ਟ੍ਰੈਫਿਕ ਵਾਲਿਆਂ ਨੇ ਕਿਸੇ ਨੇ ਉਹਨੂੰ ਫੜ ਲੈਂਦੇ ਆ, ਤਾਂ ਉਹਦੇ ਜਿਹੜਾ ਮਾਲਕ ਆ, ਓਨਰ ਆਫ this vehicle, ਜਾਂ ਅਤੇ ਉਹ ਕਿਸੇ ਹੋਰ ਦਾ ਵੀ ਵਹੀਕਲ ਹੋ ਸਕਦਾ, ਮਤਲਬ ਕਿ ਉਹਦੇ ਪੇਰੈਂਟਸ ਦਾ ਵੀ ਹੋ ਸਕਦਾ ਜਾਂ ਉਹਨਾਂ ਦੇ ਆਂਢੀ ਗੁਆਂਢੀ ਦਾ ਜਾਂ ਕਿਸੇ ਰਿਸ਼ਤੇਦਾਰ ਦਾ, ਉਹਦੇ 'ਤੇ ਕਾਰਵਾਈ ਹੋਏਗੀ। ਉਹਦੇ 'ਤੇ ਕਾਰਵਾਈ ਇਹ ਹੋਏਗੀ ਕਿ ਉਹਨਾਂ ਨੂੰ ਤਿੰਨ ਸਾਲ ਦੀ ਸਜ਼ਾ ਹੈ, ਜਿਹਨੂੰ ਆਪਾਂ ਜੇਲ੍ਹ ਕਹਿ ਦਿੰਦੇ ਹਾਂ, ਅਤੇ ਪੱਚੀ ਹਜ਼ਾਰ ਰੁਪਈਆ ਜੁਰਮਾਨਾ ਇਹਦਾ। ਅਤੇ ਇਹ ਜਿਹੜੇ ਹੈਗੇ ਆ, ਇਹ ਅਸੀਂ ਉਨੀ ਦੇਰ ਤੱਕ ਐਜੂਕੇਟ ਕਰ ਰਹੇ ਹਾਂ, ਤੁਹਾਡੇ ਮਾਧਿਅਮ ਰਾਹੀਂ, ਅਖਬਾਰਾਂ ਰਾਹੀਂ ਸਾਰਿਆਂ ਨੂੰ ਐਜੂਕੇਟ ਕਰ ਰਹੇ ਹਾਂ ਕਿ ਵੀ ਆਪਣੇ ਬੱਚਿਆਂ ਨੂੰ ਵਹੀਕਲਸ ਨਾ ਦਿਓ। ਅਤੇ ਜਿਹੜੇ ਕੋਈ ਇਹਦੀ ਕੰਪਲੇਂਸ ਕਰਨਗੇ ਤਾਂ ਉਹ ਤਾਂ ਠੀਕ ਹੈ, ਨਹੀਂ ਤਾਂ ਅਸੀਂ ਇਸ ਕਰਕੇ ਕਰਦੇ ਹਾਂ, ਕਾਨੂੰਨ ਇਸ ਕਰਕੇ ਬਣਿਆ ਕਿ ਬੱਚਿਆਂ ਦੀ ਸੇਫਟੀ ਵਾਸਤੇ। ਕਿਸੇ ਦੇ ਬੱਚੇ ਨੂੰ ਕੋਈ ਸੱਟ ਚੋਟ ਲੱਗ ਜਾਂਦੀ ਆ ਤਾਂ ਫਿਰ ਉਹ ਪੇਰੈਂਟਸ ਬਹੁਤ ਆਪਾਂ ਦੁੱਖ ਹੁੰਦੇ ਹਾਂ, ਸਾਰੇ ਆਪਾਂ ਪੇਰੈਂਟਸ ਆ, ਸਾਡੇ ਬੱਚੇ ਸਾਰਿਆਂ ਦੇ। ਉਹ ਸਾਰਿਆਂ ਨੂੰ ਅਸੀਂ ਇਹ ਗਾਈਡ ਕਰਦੇ ਵੀ ਜਦੋਂ ਕੋਈ ਬੱਚੇ ਦੇ ਕਿਤੇ ਸੱਟ ਲੱਗ ਜਾਂਦੀ ਆ ਤਾਂ ਫਿਰ ਉਹ ਅਫਸੋਸ ਬਹੁਤ ਹੁੰਦਾ, ਫਿਰ ਉਹ ਚੀਜ਼ ਨੂੰ ਸਮੇਂ ਨੂੰ ਵਾਪਸ ਨਹੀਂ ਲਿਆਇਆ ਜਾਂਦਾ ਹੁੰਦਾ। ਸੋ ਇਸ ਕਰਕੇ ਤੁਹਾਡੇ ਮਾਧਿਅਮ ਰਾਹੀਂ ਫਿਰ ਅਸੀਂ ਦੁਬਾਰਾ ਰਿਕੁਐਸਟ ਕਰਦੇ ਹਾਂ ਵੀ ਇੱਕ ਤਰੀਕ ਤੋਂ ਬਾਅਦ ਕੋਈ ਵੀ ਜਿਹੜਾ ਨਾਬਾਲਗ ਜਿਹੜਾ ਚਾਲਕ ਆ, ਉਹਨੂੰ ਆਪਣਾ ਕੋਈ ਵੀ ਵਹੀਕਲ ਨਾ ਦਿੱਤਾ ਜਾਵੇ, ਨਹੀਂ ਤਾਂ ਉਹਨਾਂ ਦੇ ਪੇਰੈਂਟਸ ਦੇ ਖਿਲਾਫ ਜਾਂ ਮਾਲਕ ਦੇ ਖਿਲਾਫ ਕਾਰਵਾਈ ਹੋਏਗੀ।
ਸਰ, ਅਕਸਰ ਦੇਖਿਆ ਜਾਂਦਾ ਕਿ ਪੜ੍ਹੇ ਲਿਖੀਆਂ ਫੈਮਲੀਆਂ ਨੇ, ਪੜ੍ਹੇ ਲਿਖੇ ਲੋਕ ਨੇ, ਸਭ ਜਾਣਦੇ ਵੀ ਨੇ, ਕਾਨੂੰਨ ਚਲੋ ਪਹਿਲਾਂ ਵੀ ਬਣੇ ਨੇ, ਪਰ ਕੀ ਲੱਗਦਾ ਨਹੀਂ ਕਿ ਇਹ ਆਪਣੀ ਜ਼ਿੰਮੇਵਾਰੀ ਸਮਝ ਕੇ ਜਿਹੜੇ ਪੇਰੈਂਟਸ ਨੇ ਉਹਨਾਂ ਨੂੰ ਚਾਹੀਦਾ ਕਿ ਨਾਬਾਲਗ ਜਿਹੜੇ ਬੱਚੇ ਨੇ ਉਹਨਾਂ ਨੂੰ ਨਾ ਦਿੱਤੀ ਜਾਵੇ ਇੱਦਾਂ ਦੀ ਚੀਜ਼, ਕਿਉਂਕਿ ਜੇ ਕੱਲ੍ਹ ਨੂੰ ਕੋਈ ਜ਼ਿੰਦਗੀ ਦਾ ਨਵਾਂ ਨਵਾਂ ਨੁਕਸਾਨ ਹੋ ਜਾਂਦਾ ਤਾਂ ਪਰਿਵਾਰ ਦਾ ਹੀ ਹੁੰਦਾ, ਇਹ 'ਚ ਪੁਲਿਸ ਤਾਂ ਕੁਝ ਕਰ ਵੀ ਨਹੀਂ ਸਕਦੀ।
ਜੀ।
ਤੇ ਇਹ ਲੱਗਦਾ ਨਹੀਂ ਕਿ ਜਿਹੜੇ ਹੁਣ ਸੈਮੀਨਾਰ ਲਗਾਏ ਜਾ ਰਹੇ ਨੇ, ਜਿਹੜਾ ਅਵੇਅਰ ਕੀਤਾ ਜਾਂਦਾ ਵੀ ਇੱਕ ਤਰੀਕ ਤੋਂ ਬਾਅਦ ਅ, ਪੁਲਿਸ ਜਿਹੜੀ ਆ ਕੁਛ ਇਹ 'ਚ ਢਿੱਲ ਵਰਤੂਗੀ ਜਾਂ ਇਹਦੇ ਤੇ ਹੁਣ ਸਖਤੀ ਦੇ ਨਾਲ ਚੱਲੂਗੀ ਫਿਰ?
ਹਾਂਜੀ, ਇਹ ਤਾਂ ਜਿੱਦਾਂ ਤੁਸੀਂ ਕਿਹਾ ਬਿਲਕੁਲ ਠੀਕ ਕਿਹਾ ਹੈ ਵੀ ਇਹ ਤਾਂ ਪੇਰੈਂਟਸ ਦੀ ਹੀ ਜ਼ਿੰਮੇਵਾਰੀ ਹੈ ਕਿ ਆਪਣੇ ਬੱਚਿਆਂ ਨੂੰ ਆਪਾਂ ਕਿਵੇਂ ਉਹਨੂੰ ਗਾਈਡ ਕਰਨਾ ਹੈ। ਪੇਰੈਂਟਸ ਦੀ ਫਸਟ ਡਿਊਟੀ ਪੇਰੈਂਟਸ ਦੀ ਬਣਦੀ ਹੈ, ਸੈਕਿੰਡ ਸਕੂਲ ਵਾਲਿਆਂ ਦੀ ਬਣਦੀ ਹੈ, ਅਸੀਂ ਥਰਡ ਜਗ੍ਹਾ 'ਤੇ ਆਉਂਦੇ ਹਾਂ, ਫਿਰ ਅਸੀਂ ਚਲਾਨਿੰਗ ਐਨਫੋਰਸਮੈਂਟ ਜਿਹਨੂੰ ਅਸੀਂ ਕਹਿ ਦਿੰਦੇ ਹਾਂ, ਅਸੀਂ ਤਾਂ ਉਹ ਕਰਨਾ ਹੈ।
ਫਸਟ ਤਾਂ ਪੇਰੈਂਟਸ ਦੀ ਡਿਊਟੀ ਬਣਦੀ ਆ, ਸੈਕਿੰਡ ਸਕੂਲ ਵਾਲਿਆਂ ਦੀ ਵੀ ਡਿਊਟੀ ਬਣਦੀ ਆ ਕਿ ਉਹਨਾਂ ਨੂੰ ਮਨ੍ਹਾ ਕੀਤਾ ਜਾਵੇ ਵੀ ਵਹੀਕਲ ਸਕੂਲ ਦੇ ਵਿੱਚ ਨਾ ਲਿਆਉਣ ਜਾਂ ਵਹੀਕਲ 'ਤੇ ਨਾ ਆਉਣ, ਉਹ ਵੀ ਗਾਈਡ ਕਰਨ, ਕਿਉਂਕਿ ਜਿਹੜੇ ਬੱਚੇ ਹੁੰਦੇ ਉਹ ਟੀਚਰਸ ਦੀ ਗੱਲ ਬਹੁਤ ਜ਼ਿਆਦਾ ਮੰਨਦੇ ਆ ਔਰ ਉਹਨਾਂ ਦੀ ਗੱਲ ਸਮਝਦੇ ਆ, ਜਾਂ ਉਹਨਾਂ ਦਾ ਸਮਝਾਉਣ ਦਾ ਕੋਈ ਉਹਨਾਂ ਦਾ ਕੋਆਰਡੀਨੇਸ਼ਨ ਆਪਸ 'ਚ ਬਹੁਤ ਹੁੰਦਾ ਟੀਚਰ ਔਰ ਬੱਚਿਆਂ ਦਾ, ਅਤੇ ਉਹ ਇਹ ਜ਼ਿੰਮੇਵਾਰੀ ਤਾਂ ਉਹਨਾਂ ਦੀ ਸਾਰੇ। ਤੁਹਾਡੀ ਗੱਲ ਬਿਲਕੁਲ ਸਹੀ ਆ, ਪੇਰੈਂਟਸ ਦੀ ਵੀ ਆ, ਸਕੂਲ ਦੀ ਵੀ ਆ। ਥਰਡਲੀ ਫਿਰ ਅਖੀਰ ਸਾਡੇ 'ਤੇ ਆ ਜਾਂਦੀ, ਉਹ ਅਸੀਂ ਆਪਣੀ ਡਿਊਟੀ ਸੈਮੀਨਾਰ ਸਕੂਲ 'ਚ ਵੱਖ ਵੱਖ ਸਕੂਲਾਂ 'ਚ ਕਰਕੇ ਜਾਂ ਅਸੀਂ ਮੀਡੀਆ ਰਾਹੀਂ ਉਹ ਸਾਰਾ ਪ੍ਰਚਾਰ ਕਰ ਰਹੇ ਹਾਂ ਜੀ।
ਕੀ ਲੱਗਦਾ ਨਹੀਂ ਕਿ ਜਦੋਂ ਚਲੋ ਜੇ ਕਾਨੂੰਨ ਸਖਤ ਵੀ ਹੋ ਜਾਂਦਾ, ਪੁਲਿਸ ਟ੍ਰੈਫਿਕ ਪੁਲਿਸ ਆਪਣਾ ਕੰਮ ਇਮਾਨਦਾਰੀ ਨਾਲ ਕਰਦੀ ਵੀ ਆ, ਜੇ ਕੁਛ ਇਸ ਤਰ੍ਹਾਂ ਦਾ ਕੇਸ ਮਿਲਦਾ ਤਾਂ ਕਾਰਵਾਈ ਵੀ ਹੁੰਦੀ ਆ, ਕੀ ਲੱਗਦਾ ਨਹੀਂ ਕਿ ਜਿਹੜੇ ਸਿਫਾਰਸ਼ ਆ ਜਾਂਦੀਆਂ ਨੇ, ਜਿਵੇਂ ਕਿਤੇ ਮੰਨ ਲਓ ਐਮ ਐਲ ਐਸ ਦਾ ਫੋਨ ਆ ਗਿਆ, ਕਿਸੇ ਕੋਈ ਪੁਲਿਸ ਆਫੀਸਰ ਦਾ ਆ ਗਿਆ ਕਿ ਮੇਰਾ ਬੇਟਾ ਵਾ ਜਾਂ ਮੇਰਾ ਰਿਸ਼ਤੇਦਾਰ ਆ, ਇਹਨਾਂ ਨੂੰ ਛੱਡ ਦਿੱਤਾ ਜਾਵੇ, ਕੀ ਲੱਗਦਾ ਕਿ ਉਹਦੇ 'ਤੇ ਵੀ ਪੁਲਿਸ ਨੇ ਕੋਈ ਵਰਕ ਕੀਤਾ ਵਾ ਵੀ ਉਹਨਾਂ 'ਤੇ ਵੀ ਸਖਤੀ ਨਾਲ ਕਾਰਵਾਈ ਹੋਊਗੀ?
ਹਾਂ ਬਿਲਕੁਲ ਜੀ ਬਿਲਕੁਲ, ਕੋਈ ਇੱਦਾਂ ਦੀ ਗੱਲ ਨਹੀਂ ਹੈਗੀ ਵੀ ਫੋਨ 'ਤੇ ਕੋਈ ਬੰਦਾ ਛੱਡ ਦਿੰਦਾ। ਲੋਕਾਂ ਨੂੰ ਥੋੜ੍ਹਾ ਭੁਲੇਖਾ ਹੀ ਹੁੰਦਾ ਵੀ ਫਲਾਨੇ ਦੇ ਫੋਨ 'ਤੇ ਛੱਡਤਾ ਜਾਂ ਉਹਦੇ ਫੋਨ 'ਤੇ ਛੱਡ ਦਿੱਤਾ। ਕਿਸੇ ਦੇ ਫੋਨ 'ਤੇ ਨਾ ਅਸੀਂ ਛੱਡਦੇ ਹਾਂ ਅਤੇ ਨਾ ਹੀ ਅਸੀਂ ਕਰਦੇ। ਜਿਹਨੇ ਵਾਇਲੇਸ਼ਨ ਕੀਤੀ ਹੁੰਦੀ ਉਹਦਾ ਚਲਾਨ ਜ਼ਰੂਰ ਹੋਏਗਾ, ਨਾ ਹੀ ਕਿਸੇ ਦਾ ਫੋਨ ਸੁਣਿਆ ਜਾਏਗਾ। ਹਾਂ, ਉਹਨਾਂ ਨੂੰ ਰਿਸਪੈਕਟਫੁਲੀ ਦੱਸਿਆ ਜਾਏਗਾ ਕਿ ਆਹ ਇਹਦੇ ਅਫੈਂਸ ਆ, ਉਹਦਾ ਚਲਾਨ ਜ਼ਰੂਰ ਹੋਏਗਾ।
ਤੇ ਸਰ, ਜੇ ਅੱਗੇ ਕੀਤੀ ਜਾਵੇ ਗੱਲ ਤਾਂ ਜਿਹੜੀ ਹਾਈ ਸਿਕਿਉਰਿਟੀ ਨੰਬਰ ਪਲੇਟਾਂ ਨੇ, ਹਾਈ ਸਿਕਿਉਰਿਟੀ ਨੰਬਰ ਪਲੇਟਾਂ ਕਾਫੀ ਸਮੇਂ ਤੋਂ ਪੁਲਿਸ ਵੀ ਕਹਿ ਰਹੀ ਆ ਵੀ ਇਹਨਾਂ ਨੂੰ ਜਿਹੜਾ ਵਾ ਲਗਾਇਆ ਜਾਵੇ, ਇਹਨਾਂ 'ਤੇ ਵਰਕ ਕੀਤਾ ਜਾਵੇ, ਕਿ ਲੋਕ ਹਲੇ ਵੀ ਜਿਹੜੇ ਆ ਬਿਨਾਂ ਜਿਹੜਾ ਹਾਈ ਸਿਕਿਉਰਿਟੀ ਨੰਬਰ ਪਲੇਟਾਂ ਦੇ ਘੁੰਮਦੇ ਆ, ਕਿ ਉਹਨਾਂ 'ਤੇ ਵੀ ਕੋਈ ਸਖਤੀ ਕੀਤੀ ਜਾਊਗੀ ਜਾਂ ਉਹ ਵੀ ਹਜੇ ਇੱਦਾਂ ਹੀ ਚੱਲੂਗਾ ਜੀ?
ਹਾਂਜੀ ਹਾਂਜੀ, ਉਹ ਤਾਂ ਸਾਡੇ ਹੈ ਹੀ ਆ ਜੀ, ਜਿਹੜੇ ਹਾਈ ਸਿਕਿਉਰਿਟੀ ਨੰਬਰ ਪਲੇਟਸ ਜਿਹੜੀਆਂ ਹੈਗੀਆਂ ਉਹ ਅਸੀਂ ਸਾਰਿਆਂ ਨੂੰ ਵੀ ਅਸੀਂ ਤੁਹਾਡੇ ਮਾਧਿਅਮ ਰਾਹੀਂ ਸਾਰਿਆਂ ਨੂੰ ਹੀ ਦੱਸਦੇ ਰਹਿੰਦੇ ਹਾਂ ਸਮੇਂ-ਸਮੇਂ 'ਤੇ। ਹਾਈ ਸਿਕਿਉਰਿਟੀ ਨੰਬਰ ਪਲੇਟ ਲੱਗੀ ਹੋਣੀ ਚਾਹੀਦੀ, ਬਹੁਤ ਜ਼ਰੂਰੀ ਆ। ਜੇ ਕੋਈ ਨਹੀਂ ਹੁੰਦੀ ਤਾਂ ਅਸੀਂ ਉਹਨਾਂ ਦੇ ਟਾਈਮ ਟੂ ਟਾਈਮ ਚਲਾਨ ਕਰੀਦੇ ਆ, ਚਲਾਨਿੰਗ ਹੁੰਦੀ ਹੈ ਜੀ। ਸਾਰੇ ਜਿਹੜੇ ਅਸੀਂ ਆਪਣੇ ਮੁਲਾਜ਼ਮ ਜਿਹੜੇ ਚਲਾਨਿੰਗ ਕਰਦੇ ਨੇ ਉਹਨਾਂ ਨੂੰ ਸਾਰਿਆਂ ਨੂੰ ਟਾਈਮ ਟੂ ਟਾਈਮ ਗਾਈਡ ਕਰੀਦਾ ਜੀ ਇਹਦੇ ਬਾਰੇ।
ਤੇ ਸਰ, ਜੇ ਗੱਲ ਕੀਤੀ ਜਾਵੇ ਤਾਂ ਪੰਜਾਬ ਦੇ ਵਿੱਚ ਜਿਹੜੇ ਲੋਕ ਆ ਰੂਲ ਅਕਸਰ ਦੇਖਦੇ ਆ ਕਿ ਆਪਾਂ ਤੋੜਦੇ ਮਿਲਦੇ ਆ। ਮੋਹਾਲੀ ਟੱਪਣ ਦੀ ਦੇਰ ਆ, ਮੋਹਾਲੀ ਤੱਕ ਪਹੁੰਚਣ ਤੋਂ ਬਾਅਦ ਜਦੋਂ ਮੋਹਾਲੀ ਤੋਂ ਚੰਡੀਗੜ੍ਹ ਨੂੰ ਜਾਂਦੇ ਆ ਤਾਂ ਜਿਹੜਾ ਰੂਲ ਆ ਆਪਣੇ ਆਪ ਹੀ ਜਿਹੜਾ ਸਟ੍ਰਿਕਟਲੀ ਜਿਹੜੇ ਆ ਉਹ ਇੰਪਲੀਮੈਂਟ ਕਰਨਾ ਸ਼ੁਰੂ ਕਰ ਦਿੰਦੇ ਆ, ਬੈਲਟ ਲਾ ਲੈਂਦੇ ਆ, ਹਰ ਚੀਜ਼ ਨੂੰ ਮੇਨਟੇਨ ਕਰ ਲੈਂਦੇ ਆ। ਕੀ ਲੱਗਦਾ ਕਿ ਜਿਹੜੇ ਉਹ ਲੋਕ ਨੇ ਮੋਹਾਲੀ ਜਾ ਕੇ ਤਾਂ ਕਾਨੂੰਨ ਨੂੰ ਫੋਲੋ ਕਰਦੇ ਆ, ਜਦੋਂ ਪੰਜਾਬ 'ਚ ਆ ਜਾਂਦੇ ਆ ਤਾਂ ਕਾਨੂੰਨ ਨੂੰ ਫੋਲੋ ਨਹੀਂ ਕਰਦੇ?
ਹਾਂਜੀ ਹਾਂਜੀ, ਸੇਮ ਇਸ ਤਰ੍ਹਾਂ ਹੀ ਆ ਜੀ। ਜਿੱਦਾਂ ਆਪਣੇ ਬਾਹਰ ਜਾਂਦੇ ਆ, ਕੈਨੇਡਾ ਜਾ ਕੇ ਸਾਰੇ ਆਪਣੇ ਲੋਕ ਬੜੇ ਅੱਛੇ ਰੂਲ ਫੋਲੋ ਕਰਦੇ ਆ, ਅਤੇ ਕਈ ਲੋਕ ਜਿਹੜੇ ਆ ਰੂਲ ਨੂੰ ਤੋੜਨਾ ਜਿਹੜਾ ਆਪਣਾ ਉਹ ਸਮਝਦੇ ਆ ਕਿ ਬੜੀ ਖੁਸ਼ੀ ਹੁੰਦੀ ਕਈ ਲੋਕਾਂ ਨੂੰ ਇੱਦਾਂ ਕਰਕੇ, ਪਰ ਉਹ ਨਹੀਂ ਕਰਨਾ ਚਾਹੀਦਾ। ਇਹ ਲੋਕਾਂ ਨੂੰ ਸਾਰਿਆਂ ਨੂੰ ਗਾਈਡ ਕਰਦੇ ਵੀ ਮੋਹਾਲੀ ਨੂੰ ਵੀ ਉਹੀ ਸਮਝਣਾ ਚਾਹੀਦਾ, ਚੰਡੀਗੜ੍ਹ ਨੂੰ ਵੀ ਅਤੇ ਔਰ ਲੁਧਿਆਣੇ ਨੂੰ ਵੀ ਉਹੀ ਸਮਝਣਾ ਚਾਹੀਦਾ। ਤੁਹਾਡੇ ਮਾਧਿਅਮ ਰਾਹੀਂ ਦੁਬਾਰਾ ਅਸੀਂ ਸਾਰਿਆਂ ਨੂੰ ਰਿਕੁਐਸਟ ਕਰਦੇ ਕੋਈ ਜਿਹੜੀ ਟ੍ਰੈਫਿਕ ਦੀ ਵਾਇਲੇਸ਼ਨ ਨਾ ਕੀਤੀ ਜਾਵੇ, ਕਿਉਂਕਿ ਇਹਦੇ ਨਾਲ ਜਦੋਂ ਜੋ ਕੋਈ ਨੁਕਸਾਨ ਹੋ ਜਾਂਦਾ ਹੈ ਉਹਨੂੰ ਵਾਪਸ ਲਿਆਉਣਾ ਬੜਾ ਮੁਸ਼ਕਲ ਹੋ ਜਾਂਦਾ। ਜਿਵੇਂ ਕਿਸੇ ਦੀ ਡੈਥ ਹੋ ਗਈ, ਕਿਸੇ ਦਾ ਕੋਈ ਅੰਗ ਪੈਰ ਚਲਾ ਗਿਆ, ਲੱਤ ਬਾਂਹ ਚਲੇ ਗਈ, ਉਹ ਅੱਖ ਚਲੇ ਗਈ, ਕੋਈ ਬੰਦਾ ਅਪੰਗ ਹੋ ਗਿਆ, ਉਹਨੂੰ ਵਾਪਸ ਲਿਆਉਣਾ ਬੜਾ ਮੁਸ਼ਕਲ ਹੁੰਦਾ ਹੈ। ਇਹ ਤੁਹਾਡੇ ਮਾਧਿਅਮ ਰਾਹੀਂ ਬੇਨਤੀ ਆ ਵੀ ਕੋਈ ਵੀ ਜਿਹੜੀ ਰੂਲਸ ਦੀ ਵਾਇਲੇਸ਼ਨ ਨਾ ਕੀਤੀ ਜਾਵੇ।
ਸਰ, ਜੇ ਈ ਚਲਾਨ ਦੀ ਗੱਲ ਕੀਤੀ ਜਾਵੇ ਤਾਂ ਮੋਹਾਲੀ ਦੇ ਵਿੱਚ ਜਾਂ ਚੰਡੀਗੜ੍ਹ ਦੇ ਵਿੱਚ ਕਹੀਏ ਤਾਂ ਆਪਾਂ ਜੇ ਕੋਈ ਰੈੱਡ ਲਾਈਟ ਜੰਪ ਕਰਦਾ ਤਾਂ ਜਿਹੜਾ ਚਲਾਨ ਆ ਬੰਦੇ ਦੇ ਘਰੇ ਪਹੁੰਚ ਜਾਂਦਾ, ਠੀਕ ਆ ਜੀ।
ਜੀ ਜੀ।
ਕੀ ਲੱਗਦਾ ਕਿ ਹੁਣ ਪੰਜਾਬ ਦੇ ਵਿੱਚ ਵੀ ਜਿਹੜਾ ਇਹ ਸਿਸਟਮ ਚੱਲ ਵੀ ਰਿਹਾ ਵਾ, ਕੀ ਇਹਨੂੰ ਚੰਗੀ ਤਰ੍ਹਾਂ ਇੰਪਲੀਮੈਂਟ ਕੀਤਾ ਜਾਊਗਾ ਕਿ ਜੇ ਲੋਕ ਇੱਥੇ ਰੂਲ ਵਾਇਲੇਸ਼ਨ ਕਰਦੇ ਆ ਤਾਂ ਉਹਨਾਂ ਦੇ ਘਰੇ ਚਲਾਨ ਜਾਵੇ?
ਹਾਂ ਬਿਲਕੁਲ ਜੀ, ਬਹੁਤ ਵਧੀਆ ਇਹ ਚੱਲ ਰਿਹਾ, ਮੋਹਾਲੀ 'ਚ ਸਟਾਰਟ ਹੋਣ ਲੱਗਿਆ ਹੈ, ਥੋੜ੍ਹੀ ਦੇਰ ਤੱਕ ਇਹ 'ਤੇ ਚੱਲ ਰਿਹਾ, ਵਰਕਆਊਟ ਚੱਲ ਰਿਹਾ, ਮੈਨੂੰ ਕਿਸੇ ਨੇ ਦੱਸਿਆ ਸੀ। ਇਹ ਬਹੁਤ ਅੱਛੀ ਗੱਲ ਹੈ ਵੀ ਜਿਹੜਾ ਜੇ ਕੋਈ ਚਲਾਨ ਕਰਦਾ ਹੈ, ਨਾ ਤੁਹਾਡੇ ਵਾਲੀ ਗੱਲ ਫੋਨ ਕਰਾਉਣ ਦੀ ਲੋੜ ਪਊਗੀ, ਨਾ ਕੁਛ ਹੋਰ ਕਰਾਉਣ ਦੀ ਲੋੜ ਪਊਗੀ, ਆਟੋਮੈਟਿਕਲੀ ਚਲਾਨ ਉਹਨਾਂ ਦੇ ਘਰ ਚਲੇ ਜਾਏਗਾ। ਤੁਹਾਡੇ ਮਾਧਿਅਮ ਰਾਹੀਂ ਮੈਂ ਇੱਕ ਹੋਰ ਗੱਲ ਦੱਸਣ ਲੱਗਿਆ, ਅਠਾਰਾਂ ਸਾਲ ਦੇ ਬੱਚਿਆਂ ਲਈ ਮੇਰੇ ਦਿਮਾਗ 'ਚ ਗੱਲ ਆਈ ਆ ਕਿ ਵੀ ਜਿਹੜੇ ਅਠਾਰਾਂ ਸਾਲ ਦੇ ਬੱਚੇ ਆ, ਜੇ ਕੱਲ੍ਹ ਨੂੰ ਚਲਾਨ ਹੋ ਜਾਂਦਾ ਅਤੇ ਬੱਚੇ ਜਾਂ ਮਾਂ ਬਾਪ ਇਹ ਸੋਚਣ ਇੱਥੇ ਸਾਡੇ ਬੱਚੇ ਨੇ ਕਿਹੜਾ ਰਹਿਣਾ, ਕੈਨੇਡਾ ਚੱਲ ਜਾਣਾ, ਬਾਹਰ ਚੱਲ ਜਾਣਾ ਸਾਡੇ ਬੱਚੇ ਨੇ, ਤਾਂ ਉਹ ਬਾਹਰ ਜਾ ਕੇ ਵੀ ਜਿਹੜਾ ਕੰਮਕਾਰ ਸਾਰਾ ਡਰਾਈਵਿੰਗ ਦੇ ਸਿਰ 'ਤੇ ਹੁੰਦਾ ਹੈ। ਡਰਾਈਵਿੰਗ ਦਾ ਜਦੋਂ ਤੁਸੀਂ ਉੱਥੋਂ ਲਾਇਸੈਂਸ ਲੈਣਾ, ਤੁਹਾਡੇ ਨੇਟਿਵ ਕੰਟਰੀ 'ਚੋਂ ਸਾਨੂੰ ਲੈਟਰ ਆਉਂਦੀ ਹੈ, ਅੰਬੈਸੀ ਦੇ ਥਰੂ ਲੈਟਰ ਆਉਂਦੀ ਕਿ ਇਹਦਾ ਕੋਈ ਚਲਾਨ ਤਾਂ ਨਹੀਂ ਹੋਇਆ। ਜੇ ਅਸੀਂ ਲਿਖ ਕੇ ਦੇ ਦਿਆਂਗੇ ਇਹਦਾ ਚਲਾਨ ਹੋਇਆ ਤਾਂ ਤੁਹਾਨੂੰ ਕੈਨੇਡਾ ਵੀ ਇਹ ਜਿਹੜਾ ਲਾਇਸੈਂਸ ਆ ਨਹੀਂ ਅਵੇਲ ਕਰ ਸਕਦੇ ਤੁਸੀਂ, ਕੈਨੇਡਾ, ਅਮਰੀਕਾ, ਆਸਟ੍ਰੇਲੀਆ ਜਿੱਥੇ ਵੀ ਜਾਓਗੇ। ਉਹ ਸਾਨੂੰ ਲਿਖ ਕੇ ਆਉਂਦਾ ਬਾਹਰ ਫੋਰਨ ਤੋਂ ਕਿ ਇਹਦੇ ਬਾਰੇ ਦੱਸਿਆ ਜਾਵੇ, ਬੈਕ ਹਿਸਟਰੀ ਦੱਸੀ ਜਾਵੇ। ਜੇ ਕੋਈ ਚਲਾਨਿੰਗ ਹੋਈ ਹੋਈ ਤਾਂ ਤੁਹਾਨੂੰ ਉੱਥੇ ਵੀ ਲਾਇਸੈਂਸ ਨਹੀਂ ਮਿਲਣਾ, ਇਹ ਬੜੀ ਪ੍ਰੋਬਲਮ ਆ ਜਾਏਗੀ। ਕਿਉਂਕਿ ਜੇ ਉੱਥੇ ਡਰਾਈਵਿੰਗ ਲਾਇਸੈਂਸ ਨਹੀਂ, ਕੰਮਕਾਰ, ਤੁਸੀਂ ਕਾਲਜ ਜਾਣਾ, ਸਕੂਲ ਜਾਣਾ, ਕਿਤੇ ਵੀ ਰਿਸ਼ਤੇਦਾਰ ਨੂੰ ਲੈਣ ਜਾਣਾ, ਡਰਾਈਵਿੰਗ ਤੋਂ ਬਿਨਾਂ ਉੱਥੇ ਜ਼ਿੰਦਗੀ ਨਹੀਂ ਹੈਗੀ। ਅਤੇ ਜੇ ਤੁਸੀਂ ਇੱਥੇ ਚਲ ਆਪਣਾ ਚਲਾਨ ਕਰਾ ਕੇ ਉੱਥੇ ਚਲੇ ਵੀ ਜਾਓਗੇ, ਤੁਹਾਨੂੰ ਉੱਥੇ ਵੀ ਲਾਇਸੈਂਸ ਨਹੀਂ ਮਿਲੇਗਾ।
ਕੀ ਲੱਗਦਾ ਕਿ ਜੇ ਆਪਣੇ ਪੰਜਾਬ ਦੀ ਗੱਲ ਕੀਤੀ ਜਾਵੇ ਤਾਂ ਜੇ ਇੱਥੇ ਕੋਈ ਰੂਲ ਵਾਇਲੇਸ਼ਨ ਕਰਦਾ, ਉਹਦਾ ਚਲਾਨ ਹੁੰਦਾ, ਕਿੰਨੀ ਕੁ ਵਾਰ ਜਿਹੜਾ ਵਾ ਉਹਨੂੰ ਮਤਲਬ ਕਿ ਵਾਰਨ ਕੀਤਾ ਜਾਊਗਾ ਜਾਂ ਕਿੰਨੀ ਵਾਰ ਚਲਾਨ ਕੀਤਾ, ਕੀ ਉਹਦਾ ਲਾਇਸੈਂਸ ਕੋਈ ਜਿਹੜਾ ਵਾ ਕੈਂਸਲ ਕਰਨ ਦਾ ਕੋਈ ਪ੍ਰਾਵਧਾਨ ਹੈਗਾ ਇਹਦੇ 'ਚ?
ਹਾਂ ਹਾਂਜੀ ਹਾਂਜੀ ਬਿਲਕੁਲ ਹੈਗਾ ਜੀ। ਉਹਦੇ 'ਚ ਸਾਡੇ ਜਿਹੜਾ ਡਰਿੰਕ ਐਂਡ ਡਰਾਈਵ ਆ ਜਾਂ ਓਵਰ ਸਪੀਡਿੰਗ ਹੈ, ਇਹਦੇ 'ਚ ਆਪਾਂ ਤਿੰਨ ਵਾਰੀ ਜਿਹੜਾ ਕਰਕੇ ਉਹਨਾਂ ਨੂੰ, ਜੇ ਉਹ ਨਹੀਂ ਦੋ ਵਾਰੀ ਤੇ ਸਾਡੇ ਕੋਲ ਫੜਿਆ ਜਾਂਦਾ, ਫਿਰ ਉਹਦਾ ਤੀਸਰੀ ਵਾਰੀ ਲਾਇਸੈਂਸ ਅਸੀਂ ਕੈਂਸਲ ਕਰਨ ਦੀ ਰਿਕਮੈਂਡੇਸ਼ਨ ਕਰਾਂਗੇ ਔਰ ਉਹਦਾ ਜੁਰਮਾਨਾ ਵੀ ਡਬਲ ਹੋਈ ਜਾਏਗਾ।
ਬਿਲਕੁਲ ਸਰ, ਸੋਸ਼ਲ ਮੀਡੀਆ ਦਾ ਜ਼ਮਾਨਾ ਵਾ, ਅਕਸਰ ਲੋਕ ਦੇਖਿਆ ਜਾਵੇ ਤਾਂ ਸੋਸ਼ਲ ਮੀਡੀਆ 'ਤੇ ਜ਼ਿਆਦਾ ਰਹਿੰਦੇ ਨੇ। ਕਈ ਲੋਕ ਇਸ ਤਰ੍ਹਾਂ ਦੇ ਜਿਹੜੇ ਗੱਡੀਆਂ ਦੇ ਸਨਰੂਫ ਖੋਲ੍ਹ ਕੇ ਜਿਹੜੀ ਆ ਉਹਦੇ ਵਿੱਚ ਡਰਾਈਵ ਕਰਦੇ ਨੇ, ਪਿੱਛੇ ਖੜ੍ਹ ਜਾਂਦੇ ਨੇ, ਵਾਇਲੇਸ਼ਨ ਕਰਦੇ ਨੇ। ਕੀ ਉਹਨਾਂ ਦੇ ਵਾਸਤੇ ਕੋਈ ਸਖਤਾਈ ਵਰਤੀ ਗਈ ਆ ਕਿ ਉਹ ਇਸ ਤਰ੍ਹਾਂ ਨਾ ਕਰਨ ਤਾਂ ਜੋ ਕਿ ਲੋਕ ਵੀ ਡਿਸਟਰਬ ਨਾ ਹੋਣ ਅਤੇ ਉਹਨਾਂ ਦਾ ਵੀ ਨੁਕਸਾਨ ਨਾ ਹੋਵੇ ਅਤੇ ਪੁਲਿਸ ਨੂੰ ਵੀ ਜਿਹੜਾ ਵਾ ਜ਼ਿਆਦਾ ਮੁਸ਼ੱਕਤ ਨਾ ਕਰਨੀ ਪਵੇ?
ਹਾਂਜੀ, ਉਹਦੇ 'ਚ ਅਸੀਂ ਸੋਸ਼ਲ ਮੀਡੀਆ 'ਤੇ ਕਾਫੀ ਅਸੀਂ ਸਾਡੇ ਜਿਹੜੇ ਸੋਸ਼ਲ ਮੀਡੀਆ ਨੂੰ ਡੀਲ ਕਰਦੇ ਆ ਮੁਲਾਜ਼ਮ, ਉਹ ਕਾਫੀ ਨਜ਼ਰ ਰੱਖ ਕੇ ਆ। ਜਿਹੜੇ ਵੀ ਸਾਨੂੰ ਵਾਇਲੇਸ਼ਨ ਲੱਗਦੀ, ਅਸੀਂ ਤੁਸੀਂ ਦੇਖਿਆ ਹੋਣਾ ਪਿੱਛੇ ਇੱਕ ਮੋਟਰਸਾਈਕਲ 'ਤੇ ਖੜ੍ਹਾ ਹੋ ਕੇ ਮੁੰਡਾ ਕਰ ਰਿਹਾ ਸੀ, ਉਹਦੇ ਅਸੀਂ ਬਾਈਕ ਬੰਦ ਕੀਤੇ ਆ ਦੋਨਾਂ ਦੇ। ਇੱਕ ਦੋ ਹੋਰ ਸੀਗੇ ਜਿਹੜੇ ਉਹ ਵਾਇਲੇਸ਼ਨ ਕਰ ਰਹੇ ਗਾਣੇ ਲਗਾ ਕੇ, ਉਹ ਵੀ ਬੰਦ ਕੀਤੇ ਆ। ਸੋਸ਼ਲ ਮੀਡੀਆ 'ਤੇ ਪੂਰੀ ਨਜ਼ਰ ਰੱਖੀ ਹੋਈ ਆ, ਜਿਹੜਾ ਵੀ ਕੋਈ ਵਾਇ ਵਾਇਲੇਸ਼ਨ ਕਰਦਾ ਟਰੈਫਿਕ ਦੀ, ਅਸੀਂ ਉਹਦਾ ਨੰਬਰ ਟਰੇਸ ਆਊਟ ਕਰਕੇ ਉਹਦੇ ਖਿਲਾਫ ਜੋ ਬਣਦੀ ਕਾਨੂੰਨੀ ਕਾਰਵਾਈ ਕਰੀਦੀ ਹੈ।
ਸਰ, ਆਖਿਰ ਦੇ ਵਿੱਚ ਪੰਜਾਬ ਦੇ ਲੋਕਾਂ ਨੂੰ ਅਤੇ ਉਹਨਾਂ ਦੇ ਜਿਹੜੇ ਬੱਚੇ ਨੇ ਛੋਟੇ, ਉਹਨਾਂ ਦੇ ਪੇਰੈਂਟਸ ਨੂੰ ਕੀ ਮੈਸੇਜ ਦਿਓਗੇ ਕਿ ਜਿਹੜੇ ਉਹ ਇਹ ਰੂਲ ਆ ਜਿਹੜੇ ਇੱਕ ਤਰੀਕ ਤੋਂ ਜਿਹੜੇ ਆ ਬਿਲਕੁਲ ਫੋਲੋ ਕਰਨ ਤਾਂ ਜੋ ਕਿ ਕੋਈ ਵੀ ਜਿਹੜੀ ਆ ਵਾਇਲੇਸ਼ਨ ਨਾ ਹੋਵੇ?
ਹਾਂਜੀ, ਇਹ ਅਸੀਂ ਦੁਬਾਰਾ ਆਪਾਂ ਫਿਰ ਉਹੀ ਗੱਲ ਰਿਪੀਟ ਕਰਦੇ ਹਾਂ, ਦੁਬਾਰਾ ਤੁਹਾਡੇ ਮਾਧਿਅਮ ਰਾਹੀਂ ਅਸੀਂ ਰਿਕੁਐਸਟ ਕਰਦੇ ਹਾਂ ਸਾਰੇ ਪੰਜਾਬ ਦੇ ਪੇਰੈਂਟਸ ਲਈ, ਨਾਟ ਫੋਰ ਲੁਧਿਆਣਾ, ਸਾਰੇ ਪੰਜਾਬ ਦੇ ਪੇਰੈਂਟਸ ਲਈ ਕਿ ਵੀ ਆਪਣੇ ਅਠਾਰਾਂ ਸਾਲ ਤੋਂ ਛੋਟੇ ਬੱਚੇ ਨੂੰ ਕੋਈ ਵੀ ਵਹੀਕਲ ਨਾ ਦਿਓ।
ਇੱਕ ਤਰੀਕ ਤੋਂ ਬਾਅਦ ਸਾਡੀ ਚਲਾਨਿੰਗ ਸਟਾਰਟ ਹੋ ਜਾਏਗੀ ਇੱਕ ਅਗਸਤ ਤੋਂ ਬਾਅਦ, ਅਤੇ ਫਿਰ ਜਿਹੜਾ ਕੋਈ ਬੱਚੇ ਆ ਉਹ ਤਾਂ ਪ੍ਰੋਬਲਮ 'ਚ ਆਉਣਗੇ ਆਉਣਗੇ, ਉਹਦੇ ਨਾਲ ਤੁਸੀਂ ਵੀ ਪ੍ਰੋਬਲਮ 'ਚ ਆ ਜਾਓਗੇ। ਤਿੰਨ ਸਾਲ ਦੀ ਇਹ 'ਚ ਜੇਲ੍ਹ ਆ ਔਰ ਉਸ ਤੋਂ ਬਾਅਦ ਪੱਚੀ ਹਜ਼ਾਰ ਰੁਪਈਆ ਦਾ ਜੁਰਮਾਨਾ ਹੈ। ਇਹ ਤੁਹਾਡੇ ਮਾਧਿਅਮ ਰਾਹੀਂ ਅਸੀਂ ਇਹਨਾਂ ਨੂੰ ਬਾਰ-ਬਾਰ ਰਿਕੁਐਸਟ ਕਰ ਰਹੇ ਹਾਂ ਕਿ ਇਸ ਤਰ੍ਹਾਂ ਦੀ ਗਲਤੀ ਕਿਰਪਾ ਕਰਕੇ ਨਾ ਕਰਿਓ।
ਧੰਨਵਾਦ, ਧੰਨਵਾਦ, ਧੰਨਵਾਦ। ਸੋ ਇਹ ਸਨ ਅ, ਗੁਰਪ੍ਰੀਤ ਸਿੰਘ ਸਿੱਧੂ, ਏਸੀਪੀ ਜ਼ੋਨ ਦੋ, ਜਿਨ੍ਹਾਂ ਨੇ ਦੱਸਿਆ ਕਿ ਜਿਹੜੇ ਪੇਰੈਂਟਸ ਨੇ ਪੇਰੈਂਟਸ ਨੇ ਹੁਣ ਉਹ ਸਾਵਧਾਨ ਹੋਣ, ਕਿਉਂਕਿ ਇਹਦੇ ਵਿੱਚ ਜਿਹੜੀ ਆ ਪੱਚੀ ਹਜ਼ਾਰ ਰੁਪਏ ਜੁਰਮਾਨਾ ਅਤੇ ਤਿੰਨ ਸਾਲ ਦੀ ਸਜ਼ਾ ਵਾ। ਤੇ ਬਾਕੀ ਜਿਹੜੇ ਆਮ ਲੋਕਾਂ ਨੂੰ ਵੀ ਉਹਨਾਂ ਨੇ ਦੱਸਿਆ ਕਿ ਜਿਹੜੇ ਟ੍ਰੈਫਿਕ ਆ, ਇੱਕ ਤਰੀਕ ਤੋਂ ਜਿਹੜੇ ਆ ਚੰਗੀ ਤਰ੍ਹਾਂ ਜਿਹੜੇ ਉਹਨਾਂ ਨੂੰ ਫੋਲੋ ਕਰਨ, ਤਾਂ ਜੋ ਕਿ ਪੁਲਿਸ ਨੂੰ ਵੀ ਜਿਹੜੀ ਆ ਸਖਤਾਈ ਨਾ ਕਰਨੀ ਪਵੇ, ਕਿਉਂਕਿ ਹੁਣ ਜਿਹੜੇ ਆ ਕਿਸੇ ਦੀ ਵੀ ਜਿਹੜੀ ਆ ਸਿਫਾਰਸ਼ ਨਹੀਂ ਸੁਣੀ ਜਾਏਗੀ, ਸਖਤੀ ਦੇ ਤੌਰ ਤੇ ਜਿਹੜਾ ਵਾ ਲੋਕਾਂ ਦੇ ਨਾਲ ਨਿਪਟਿਆ ਜਾਊਗਾ। ਬਾਕੀ ਦੇਖਦੇ ਹਾਂ ਤੇ ਆਉਣ ਵਾਲੇ ਸਮੇਂ ਦੇ ਵਿੱਚ ਕੀ ਅਪਡੇਟ ਨਿਕਲ ਕੇ ਸਾਹਮਣੇ ਆਉਂਦੀ ਹੈ, ਉਹ ਵੀ ਤੁਹਾਡੇ ਨਾਲ ਸ਼ੇਅਰ ਕਰਾਂਗੇ। ਸੋ ਬਣੇ ਰਹੋ ਸਾਡੇ ਨਾਲ। ਕੈਮਰਾ ਪਰਸਨ ਬਲਵੀਰ ਬੰਟੀਆਂ, ਨਿਊਜ਼ ਕੁਮਾਰ ਰਿਪੋਰਟ, ਖਬਰ ਟੀਵੀ, ਲੁਧਿਆਣਾ।